Swift, i twenty, Bolero, Yokohama ਮਾਰ ਕੇ ਦਿਖਾ ਦਿਓ ਪਹਿਲਾਂ।
ਸਾਰਾ ਸਟਾਕ ਅਵੇਲੇਬਲ ਹੈ।
ਸਾਰਾ ਸਟਾਕ ਅਵੇਲੇਬਲ ਆ ਇੱਥੇ। ਸਤਿ ਸ਼੍ਰੀ ਅਕਾਲ ਦੋਸਤੋ, ਬਾਈ ਟਾਇਰ ਪਾਉਣੇ ਆ, ਨਵੇਂ ਪਾਉਣੇ ਆ, ਤਾਂ ਆਪਾਂ ਤੁਹਾਡੇ ਵਾਸਤੇ ਇੱਕ ਟਾਇਰਾਂ ਦੇ ਹੱਬ ਤੇ ਆ ਗਏ ਆ। ਬਾਈ ਜੀ ਖੜੇ ਕਿੱਥੇ ਆ? ਕੋਟਕਪੂਰੇ ਖੜੇ ਆ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਨਵਲ ਟਾਇਰ, ਤੇ ਬਾਈ ਬਹੁਤ ਹੀ ਜ਼ਿਆਦਾ ਘੱਟ ਰੇਟ ਆਪਾਂ ਲੈ ਕੇ ਆ ਗਏ ਆ। ਬਾਈ ਸ਼ਰਮੇ ਕੋਲੇ ਆ ਗਏ ਆ ਬਾਈ, ਤੇ ਅੱਜ ਆਪਾਂ ਇੱਕ ਪੰਡਤਾਂ ਦੇ ਮੁੰਡੇ ਨੂੰ ਲੈ ਕੇ ਆ ਗਏ ਆ, ਤੇ ਪੰਡਤਾਂ ਦੇ ਮੁੰਡੇ ਨਾਲ ਯਾਰੀ ਪਾਓਗੇ ਤੇ ਤੁਸੀਂ ਯਾਦ ਰੱਖੋਗੇ। ਟਾਇਰ ਆ ਜਿਹੜੇ ਬਾਈ ਬਹੁਤ ਘੱਟ ਰੇਟਾਂ ਤੇ, ਜਿੱਥੋਂ ਮਰਜ਼ੀ ਟਰਾਈ ਕਰਿਓ, ਪਰ ਨਵਲ ਟਾਇਰਾਂ ਵਾਲੇ ਦੇ ਕੋਟਕਪੂਰੇ ਆ ਜਾਓ। ਇਸ ਤੋਂ ਬਾਅਦ ਤੁਹਾਨੂੰ ਰੇਟ ਦਾ ਬਾਈ ਆਪ ਹੀ ਫਰਕ ਪਤਾ ਲੱਗ ਜੂ। ਇੱਧਰ ਦੇਖ ਲਓ ਆ ਕੇ ਬਾਈ, ਟਾਇਰ ਹੀ ਟਾਇਰ ਪਏ ਆ। ਤੇ ਬਾਈ ਸ਼ਰਮੇ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਕੀ ਹਾਲ ਹੈ ਬਾਈ ਜੀ? ਬਹੁਤ ਵਧੀਆ ਬਰਾੜ ਸਾਹਿਬ।
ਮਾੜਾ ਜਿਹਾ ਦਿਓਗੇ ਟਾਈਮ?
ਜ਼ਰੂਰ ਜ਼ਰੂਰ ਜੀ, ਤੁਹਾਡੇ ਵਾਸਤੇ ਹਾਜ਼ਰ ਹਾਂ ਆਪਾਂ।
ਤੇ ਇੱਧਰ ਬਾਈ ਦੇਖ ਲਓ ਪਹਿਲਾਂ, ਇੱਧਰ ਮੈਂ ਤੁਹਾਨੂੰ ਦਿਖਾ ਦਿੰਦਾ, ਇੱਧਰ Swift, i twenty, Bolero, Yokohama, Ceat, Apollo ਤੇ ਵੱਡਾ ਟਾਇਰ ਬਾਈ ਫੋਰਚੂਨਰ ਦਾ, ਠੀਕ ਆ। ਛੋਟੇ ਤੋਂ ਲੈ ਕੇ ਵੱਡੇ ਤੱਕ ਟਾਇਰ ਤੁਹਾਨੂੰ ਇੱਥੇ ਮਿਲ ਜਾਣਗੇ। ਕਿਉਂ ਸ਼ਰਮੇ, ਸਹੀ ਗੱਲ ਹੈ?
ਸਾਰੇ ਮਿਲ ਜਾਣਗੇ ਜੀ, ਸਾਰੀ ਕੰਪਨੀਆਂ ਦੇ ਟਾਇਰ ਹਾਜ਼ਰ ਹੋਣਗੇ ਜੀ।
ਟੋਟਲ ਕੋਈ ਇਹ ਨਾ ਹੋਵੇ ਮੈਨੂੰ ਲਾਂਭਾ ਮਿਲ ਜੇ, ਮੈਂ ਗੱਲਾਂ ਬਹੁਤ ਵੱਡੀਆਂ ਕਰਿਆ ਮਾਨ ਨਾਲ।
ਬਿਲਕੁਲ ਟੋਟਲ, ਕੋਈ ਲਾਂਭਾ ਨਹੀਂ ਆਉਂਦਾ ਜੀ। ਮੈਂ ਬੇਫਿਕਰ ਰਹੋ ਜੀ ਜਨਾਬ, ਸਾਰੇ ਟਾਇਰ ਮੈਂ
ਤੇ ਆਪਣੇ ਕੋਲੇ ਇੱਕ ਨਵਾਂ ਹੋਰ ਹੋਰ ਤੁਹਾਨੂੰ ਦਿਖਾ ਦਿੰਨੇ ਆ ਵੀ ਅਲਾਏ ਵੀ ਹੁਣ ਬਾਈ ਅਵੇਲੇਬਲ ਹੈ ਹਨਾ,
ਅਲਾਏ ਦੀ ਨਵੀਂ ਰੇਂਜ ਹੈ, ਨਵਾਂ ਅਲਾਏ ਆ ਜੀ, ਸਾਰੇ ਫਰੈਸ਼ ਅਲਾਏ ਨਾਲ ਸਾਰੀ ਰੇਂਜ ਆ ਗਈ,
ਸਾਰੀ ਰੇਂਜ ਆ ਗਈ ਫਰੈਸ਼ ਮਾਲ, ਠੀਕ ਆ। ਤੇ ਬਾਈ ਜਿਹੜੀ ਵੀ ਮਰਜ਼ੀ ਗੱਡੀ ਤੇ ਆ ਕੇ ਅਗਲੇ ਨੇ ਕਹਿਤਾ ਵੀ ਹੱਥ ਧਰਤਾ, ਉਹੀ ਸਾਈਜ਼, ਉਹੀ ਅਲਾਏ ਦਾ ਸਾਈਜ਼, ਉਹੀ ਟਾਇਰ ਦਾ ਸਾਈਜ਼ ਮਿਲੂਗਾ।
ਸਭ ਮਿਲ ਜਾਣਗੇ, ਅਵੇਲੇਬਲ ਮਿਲ ਜੂਗਾ ਜੀ, ਸਾਰਾ ਕੁਝ ਮਿਲੂਗਾ ਜੀ ਅਵੇਲੇਬਲ।
ਤੇ ਬਾਈ ਆਪਾਂ ਸਪੈਸ਼ਲ ਕੋਈ ਟਾਇਰਾਂ ਤੇ ਆ ਗਏ ਆਪਾਂ ਜੇ ਗੱਲ ਕਰੀਏ ਤਾਂ ਹਨਾ ਬਾਈ, ਕੀ ਗਾਰੰਟੀ ਵਾਰੰਟੀ ਆਪਣੇ ਟਾਇਰਾਂ ਦੀ ਬਾਈ, ਮਾਰਕੀਟ ਨਾਲੋਂ ਕੀ ਵੱਖਰਾ ਦੇ ਰਹੇ ਆ?
ਇਹ ਤਿੰਨ ਸਾਲ ਦੀ ਘੱਟ ਦੀ ਗਾਰੰਟੀ ਹੈ ਜੀ, ਪੰਜ ਸਾਲ ਫੁੱਲੇ ਤਾਰ ਛੱਡੇ ਦੀ ਗਾਰੰਟੀ ਹੁੰਦੀ ਹੈ ਜੀ।
ਤਿੰਨ ਸਾਲ ਦੀ ਕੱਟ ਦੀ
ਤਿੰਨ ਸਾਲ ਦੀ ਘੱਟ ਦੀ ਗਾਰੰਟੀ ਆ, ਆਲ ਇੰਡੀਆ ਦੀ ਗਾਰੰਟੀ ਹੋਊਗੀ ਜੀ ਇਸ ਟਾਇਰ ਦੀ।
ਆਲ ਇੰਡੀਆ ਦੀ, ਸੀਐਟ ਦੀ।
ਹਾਂਜੀ, ਆਲ ਇੰਡੀਆ ਜਿੱਥੇ ਮਰਜ਼ੀ ਤੁਸੀਂ ਚੇਂਜ ਕਰਾ ਸਕਦੇ ਹੋ ਜੀ।
ਲਓ ਵੀ ਇੱਕ ਵੱਡਾ ਆਫਰ ਆ, ਜਿੱਥੇ ਵੀ ਤੁਸੀਂ ਤੁਰੇ ਫਿਰਦੇ, ਇਹ ਨਹੀਂਗਾ ਵੀ ਕੋਟ ਹੀ ਆਉਣਾ, ਹੂੰ
ਗਾਰੰਟੀ ਆਨਲਾਈਨ ਹੋਊਗੀ, ਸੀਏਟ ਦੀ ਸ਼ੋਪੀ ਤੇ ਜਾ ਕੇ ਕਿਤੇ ਵੀ ਆਪਾਂ ਚੇਂਜ ਕਰਾ ਸਕਦੇ ਹਾਂ ਆਲ ਇੰਡੀਆ ਦੇ ਵਿੱਚ।
ਚੇਂਜ ਕਰਾ ਸਕਦੇ ਆਲ ਇੰਡੀਆ ਦੇ, ਠੀਕ ਆ।
ਹਾਂਜੀ,
ਅੱਗੇ ਆ ਗਿਆ ਆਪਣੇ ਕੋਲੇ ਪੋਲੋ ਜੀ, ਸੀਏਟ ਹੀ ਆ ਗਿਆ, ਪੋਲੋ ਆ ਗਿਆ।
ਸੀਏਟ ਹੈ, ਪੋਲੋ ਹੈ, ਯੋਕੋਹਾਮਾ ਮਿਲ ਜੂਗਾ ਜੀ।
ਯੋਕੋਹਾਮਾ ਦਾ ਕੀ ਹੈਗਾ ਜੀ ਚੱਲੀ?
ਯੋਕੋਹਾਮਾ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈਗਾ ਜੀ ਟਾਇਰ।
ਹੂੰ
ਤੇ ਯੋਕੋਹਾਮਾ ਸਵਿਫਟ ਗੱਡੀ ਦਾ ਟਾਇਰ ਮੇਰੇ ਕੋਲ ਸਿਰਫ ਬਿਆਲੀ ਸੌ ਰੁਪਏ ਦਾ ਮਿਲ ਜਾਊਗਾ, ਸਿਰਫ ਬਿਆਲੀ ਸੌ ਰੁਪਏ ਦਾ।
ਸਿਰਫ ਹੀ ਬਿਆਲੀ ਸੌ ਚ ਆਨਲਾਈਨ ਚੱਲੀ ਜਾਂਦੀ ਹੈ, ਮੁੱਕਰ ਨਾ ਜਾਇਓ, ਕੱਲ ਨੂੰ ਰੌਲਾ ਨਾ ਪੈ ਜੇ।
ਮੈਂ ਕਹਿੰਦਾ ਜੀ ਜਮਾ ਨਹੀਂ ਮੁੱਕਰਦੇ, ਬਿਆਲੀ ਸੌ ਰੁਪਏ ਦਾ ਟਾਇਰ ਦੇ ਦਾਂਗੇ ਜੀ ਆਨਲਾਈਨ ਤੁਹਾਨੂੰ।
ਲਓ ਵੀ ਸਵਿਫਟ ਦਾ ਯੋਕੋਹਾਮਾ ਦਾ ਸਿਰਫ ਬਿਆਲੀ ਸੌ ਦਾ ਟਾਇਰ ਦੇਈ ਜਾਂਦਾ। ਸਾਈਜ਼ ਦੱਸ ਦਿਓ ਕਿਹੜਾ ਇਹ?
ਇਹ ਹੋਊਗਾ ਜੀ ਇੱਕ ਸੌ ਪੈਂਹਠ ਅੱਸੀ ਚੌਦਾਂ ਦਾ ਟਾਇਰ ਹੋਊਗਾ ਜੀ, ਸਵਿਫਟ ਗੱਡੀ ਨੂੰ ਜਿਹੜਾ ਨਾਲ ਚੱਲ ਕੇ ਆਉਂਦਾ ਟਾਇਰ, ਜਮਾ ਕੰਪਨੀ ਦਾ ਟਾਇਰ ਹੈ, ਇੱਕ ਸੌ ਪੈਂਹਠ ਅੱਸੀ ਚੌਦਾਂ ਦਾ ਟਾਇਰ ਹੋਊਗਾ ਜੀ।
ਠੀਕ ਆ, ਸਵਿਫਟ ਗੱਡੀ ਨੂੰ ਜਮਾ ਰੀਜਨਲ ਕੰਪਨੀ ਨਹੀਂ ਆਉਂਦਾ ਜਿਹੜਾ, ਠੀਕ ਆ। ਅੱਗੇ ਆ ਗਿਆ ਬਾਈ ਆਪਣਾ ਬਲੈਰੋ ਦਾ, ਠੀਕ ਆ।
ਬਲੈਰੋ ਦਾ ਆ ਗਿਆ ਜੀ ਇਹ, ਇਹ ਪੈਂਹਠ ਸੌ ਰੁਪਏ ਦਾ ਟਾਇਰ ਹੋਊਗਾ ਜੀ।
ਇਹ ਕੀ ਪੈਂਹਠ ਸੌ ਦਾ, ਬਾਜ਼ਾਰ ਨਾਲੋਂ ਘੱਟ ਹੀ ਹੋਣਾ ਚਾਹੀਦਾ ਰੇਟ ਜਮਾ।
ਹਾਂਜੀ, ਯੋਕੋ ਯੋਕੋਹਾਮਾ ਬਾਜ਼ਾਰ ਨਾਲੋਂ ਘੱਟ ਹੋਊਗਾ ਜੀ, ਬਿਲਕੁਲ ਘੱਟ ਹੋਊਗਾ ਜਦੋਂ ਮਰਜ਼ੀ ਬੋਲੋ।
ਤੇ ਅੱਗੇ ਆਪਣਾ ਲੋ ਪ੍ਰੋਫਾਈਲ ਦਾ ਬੜੇ ਸ਼ੌਕੀਨ ਹੁੰਦੇ ਆ, ਆਹ ਦੇਖ ਲਓ ਬਾਈ ਸਵਿਫਟ ਦਾ ਇਹ, ਇਸ
ਹਾਂਜੀ ਹਾਂਜੀ, ਪਚਾਨਵੇਂ ਪਚਵੰਜਾ ਸੋਲਾਂ ਦਾ ਟਾਇਰ ਹੋਊਗਾ ਜੀ, ਆਈ ਟਵੰਟੀ ਵਗੈਰਾ ਦਾ ਟਾਇਰ ਹੋਊਗਾ,
ਆ ਬਾਈ ਸਵਿਫਟ ਦਾ, ਜਿਹੜੇ ਕਹਿ ਦਿੰਦੇ ਨਾ ਬਾਈ ਰਿਮ ਜਾਂ ਮਾੜਾ ਮਾੜਾ ਤੇ ਟਾਇਰ ਥੱਲੇ ਮਾੜਾ ਮਾੜਾ ਹੀ ਦਿੰਦਾ ਹੁੰਦਾ ਨਾ, ਥੱਲੇ ਲੋ ਪ੍ਰੋਫਾਈਲ ਵੱਜਦਾ ਇਹ, ਉਹ ਟਾਇਰ ਆ ਬਾਈ ਸ਼ੌਕੀਨ ਆ ਜਿਹੜੇ ਅੱਜ ਕੱਲ ਦੇ ਮੁੰਡੇ,
ਬਿਲਕੁਲ ਬਿਲਕੁਲ ਲੋ ਪ੍ਰੋਫਾਈਲ ਹੋਊਗਾ ਜੀ ਟਾਇਰ ਜੀ। ਪੋਲੋ ਵੀ ਮਿਲ ਯੋਕੋਹਾਮਾ ਵੀ ਮਿਲ ਜੂਗਾ ਜੀ, ਸੀਏਟ ਵੀ ਮਿਲ ਜੂਗਾ, ਸਾਰੀ ਕੰਪਨੀਆਂ ਦੇ ਮਿਲ ਜਾਣਗੇ।
ਸੀਐਟ ਵੀ ਮਿਲ ਜੂ, ਸਾਰੀ ਕੰਪਨੀ ਦੇ ਮਿਲ ਜਾਣਗੇ। ਤੇ ਆਜੋ ਬਾਈ ਆਪਾਂ ਤੁਹਾਨੂੰ ਪੜਾਰ ਦਿਖਾ ਦਿੰਨੇ ਆ ਹੁਣ।
ਹਾਂਜੀ ਹਾਂਜੀ, ਆਹ
ਤੇ ਆਜੋ ਪਿੱਛੇ ਇਧਰ ਅਲਾਏ ਦੀ ਇਹ ਗੱਲ ਕਰਕੇ ਬਾਈ, ਤੇ ਅਲਾਏ ਦੀ ਕਿੱਥੋਂ ਬਾਈ ਰੇਂਜ ਚੱਲ ਪੈਂਦੀ ਹੈ, ਸਟਾਰਟ ਕਿੱਥੋਂ ਆ ਸਟਾਰਟਿੰਗ?
ਅਲਾਏ ਸਾਰੀ ਰੇਂਜ ਮਿਲ ਜੂ। ਅਲਾਏ ਹੋ ਜੂਗਾ ਜੀ ਇੱਕੀ ਹਜ਼ਾਰ ਰੁਪਏ ਤੋਂ ਸਵਿਫਟ ਦਾ ਇੱਕੀ ਹਜ਼ਾਰ ਰੁਪਏ ਦਾ ਚਾਰੇ।
ਇੱਕੀ ਹਜ਼ਾਰ ਦੇ ਚਾਰੇ। ਠੀਕ ਆ, ਸਟਾਰਟਿੰਗ ਆ, ਉਸ ਤੋਂ ਉੱਪਰ ਜਿੱਥੋਂ ਤਾਈਂ ਮਰਜੀ।
ਸਟਾਰਟਿੰਗ ਹੈ ਇੱਕੀ, ਸਾਢੇ ਇੱਕੀ, ਬਾਈ, ਤੇਈ ਹਜ਼ਾਰ ਰੁਪਏ ਤੱਕ ਲਾਏ ਹੋਊਗਾ ਜੀ ਚੌਦਾਂ ਇੰਚੀ ਸਵਿਫਟ ਦਾ।
ਇਹਦੀ ਕੀ ਗਾਰੰਟੀ ਵਾਰੰਟੀ ਹੁੰਦੀ ਆ ਬਾਈ ਕੋਈ ਲਾਏ ਦੀ?
ਇਹਦੀ ਗਰੰਟੀ ਇੱਕ ਸਾਲ ਦੀ ਹੁੰਦੀ ਹੈ। ਪਪੜੀ ਬਣ ਕੇ ਪੇਂਟ ਉਤਰਦਾ ਹੋਵੇ ਜਾਂ ਕੁਝ ਵੀ ਹੁੰਦਾ ਹੋਵੇ, ਟੁੱਟੇ ਭੱਜੇ ਦੀ ਕੋਈ ਗਰੰਟੀ ਨਹੀਂ ਆਉਂਦੀ, ਉਹਦੀ ਕੋਈ ਗਰੰਟੀ ਨਹੀਂ ਆਉਂਦੀ।
ਹੂੰ ਕੋਈ ਗਾਰੰਟੀ ਨਹੀਂ। ਉਹ ਤਾਂ ਚੱਲ ਕਿਸੇ ਨੇ ਉਖਲੀ 'ਚ ਹੀ ਮਾਰਿਆ, ਉਹਦਾ ਬਾਈ ਕੋਈ ਗਾਰੰਟੀ ਨਹੀਂ।
ਮੰਨ ਲਓ ਵੀ ਇਹ ਅਲਾਏ ਹੈ ਜਿਹੜਾ ਹੈਗਾ ਇੰਡੀਅਨ ਹੈ ਜਿਹੜਾ ਕੋਈ
ਜਿਹੜਾ ਆਪਣੇ ਕੋਲੇ ਵੈਰਾਈਟੀ ਹੈ ਨਾ, ਉਹ ਹਰ ਤਰ੍ਹਾਂ ਦੀ ਅਵੇਲੇਬਲ ਮਿਲ ਜੂਗੀ।
ਹੂੰ
ਇੱਕ ਜ਼ਿਆਦਾਤਰ ਇਹ ਹੁੰਦਾ ਬਾਈ, ਕਈ ਅਗਲਾ ਫੋਟੋ ਦਿਖਾ ਦਿੰਦਾ।
ਮੰਨ ਲਓ ਵੀ ਕੱਲ ਨੂੰ ਇੱਕ ਅਲਾਏ ਕਿਸੇ ਦਾ ਟੁੱਟ ਵੀ ਜਾਂਦਾ, ਇਹ ਅਲਾਏ ਐਕਸਟਰਾ ਮਿਲ ਜੂਗਾ।
ਹੂੰ
ਸਿੰਗਲ ਪੀਸ ਚਾਹੀਦਾ ਸਿੰਗਲ ਵੀ ਮਿਲ ਜੂਗਾ, ਹੁਣ ਆਰਡਰ ਮਿਲ ਜੂਗਾ।
ਸਿੰਗਲ ਵੀ ਮੰਗਾ ਦੋਗੇ। ਇਹ ਨਹੀਂ ਗੱਲ ਤੁਹਾਨੂੰ ਚਾਰੇ ਨਹੀਂ ਬਦਲਣੇ ਪੈਣਗੇ, ਜੇ ਤੁਹਾਡਾ ਚਾਰਾਂ ਚੋਂ ਇੱਕ ਖਰਾਬ ਹੁੰਦਾ, ਉਹ ਤੁਹਾਨੂੰ ਇੱਕ ਵੀ ਅਵੇਲੇਬਲ ਕਰਾ ਦੋਗੇ।
ਚਾਰੇ ਨਹੀਂ ਬਦਲਣੇ ਪੈਣੇ ਇਹ। ਹਾਂਜੀ ਹਾਂ, ਇੱਕ ਵੀ ਅਵੇਲੇਬਲ ਹੋ ਜੂ,
ਠੀਕ ਆ, ਜੇ ਕੋਈ ਬਾਈ ਫੋਟੋ ਵਿਖਾਉਂਦਾ ਵੀ ਇਸ ਨਾਲ ਦੇ ਮੈਂ ਪਾਉਣੇ ਆ,
ਉਹਦੇ ਨਾਲ ਦਾ ਵੀ ਮਿਲ ਜੂਗਾ। ਇੱਕ ਦਿਨ ਦੇ ਛੱਡ ਕੇ ਮਿਲ ਜਾਣਾ, ਪਹਿਲਾਂ ਆਰਡਰ ਕਰਨਾ ਪਊਗਾ ਜੀ, ਇੱਕ ਦਿਨ ਛੱਡ ਕੇ।
ਪਹਿਲਾਂ ਆਰਡਰ ਕਰ ਦਿਓ। ਤੇ ਬਾਈ ਦਿਖਾਈ ਕੇ ਭੰਡਾਰ ਆਪਾਂ ਪਿੱਛੇ ਫਿਰ ਲੈ ਕੇ ਆਈਏ।
ਜ਼ਰੂਰ ਜ਼ਰੂਰ ਵੀਰ ਜੀ ਜ਼ਰੂਰ,
ਆਜੋ ਬਾਈ, ਕੋਟਕਪੂਰੇ ਵਾਲਿਆਂ ਵਾਸਤੇ ਤਾਂ ਖਾਸ ਖੁਸ਼ਖਬਰੀ ਹੈਗੀ। ਤੇ ਪਰ ਪਾਸਿਓਂ ਵੀ ਜਿਹੜੇ ਬਾਈ ਪਿੰਡ ਲੱਗਦੇ, ਹੁਣ ਤੁਹਾਨੂੰ ਬਠਿੰਡੇ, ਲੁਧਿਆਣੇ ਕਈ ਬਾਈ ਸ਼ਰਮਾ ਜੀ ਜਾਣਾ ਨਹੀਂ ਨਾ ਪੈਂਦਾ ਕਿਤੇ ਵੀ।
ਕੋਈ ਲੋੜ ਨਹੀਂ ਹੈ ਜੀ,
ਆਹ ਦਿਖਾ ਦਿਓ ਇੱਧਰ ਬਾਈ ਜਗਮੀਤ ਦਾ ਕੈਮਰਾ ਮਾਰ ਕੇ ਦਿਖਾ ਦਿਓ ਪਹਿਲਾਂ।
ਸਾਰਾ ਸਟਾਕ ਅਵੇਲੇਬਲ ਹੈ,
ਸਾਰਾ ਸਟਾਕ ਅਵੇਲੇਬਲ ਆ ਇੱਥੇ ਹੀ ਨਹੀਂ ਬਾਈ, ਇੱਕ ਪੌੜੀਆਂ ਤਾਂ ਵੀ ਚੜ੍ਹਦੀਆਂ। ਹੁਣ ਆਪਾਂ ਚੱਲ ਤੁਹਾਨੂੰ ਦੱਸ ਦਿੰਦੇ ਆ ਵੀ ਬਾਈ ਤਿੰਨ ਮੰਜ਼ਲਾ ਜਿਹੜਾ ਬਾਈ ਦਾ ਸਮਾਨ ਭਰਿਆ ਪਿਆ, ਠੀਕ ਆ, ਬੇਫਿਕਰ ਹੋ ਕੇ ਇੱਧਰ ਵੇਖ ਲਓ ਬਾਈ। ਇੱਕ ਗੱਲ ਹੋਰ ਆ ਬਾਈ, B M W ਵਾਲੇ ਹਨਾ, ਕੋਈ ਗੱਡੀਆਂ ਵੱਡੀ ਗੱਡੀ ਬਾਈ, ਕੋਈ ਵੀ ਟਾਇਰ ਹੈ, ਕੋਈ ਵੀ ਸਾਈਜ਼ ਇੱਥੋਂ ਅਵੇਲੇਬਲ ਮਿਲੂਗਾ।
ਕੋਈ ਮਰਜ਼ੀ ਡੱਬੀ ਗੱਡੀ ਹੋਵੇ, ਸਾਰੇ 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 ਅਵੇਲੇਬਲ।
ਲਓ ਵੀ ਇਕੱਲਾ ਛੋਟੇ ਟਾਇਰ ਨਹੀਂ, ਵੱਡੀ ਗੱਡੀ, ਛੋਟੀ ਗੱਡੀ, ਉਹਦੇ ਕਹਿੰਦੇ ਹੁੰਦੇ।
ਟੂ ਵੀਲਰ ਤੋਂ ਲੈ ਕੇ ਫੋਰ ਵੀਲਰ ਦੇ ਸਾਰੇ ਟਾਇਰ ਹੋਣਗੇ ਜੀ।
ਲਓ ਵੀ ਟੂ ਵੀਲਰ ਤੋਂ ਲੈ ਕੇ ਬਾਈ ਕਹਿੰਦਾ ਫੋਰ ਵੀਲਰ ਤੱਕ ਸਾਰੇ ਟਾਇਰ ਮਿਲ ਜਾਣਗੇ। ਇੱਧਰ ਦੀ ਘੁਮਾ ਦੇ, ਇੱਧਰ ਅਲਾਏ ਦਾ ਸਟਾਕ ਬਹੁਤ ਪਿਆ ਬਾਈ,
ਉਸ ਤੋਂ ਬਾਅਦ ਅਸੀਂ ਕੈਂਟਰ ਦੇ ਵੀ ਟਾਇਰ ਰੱਖਦੇ ਹਾਂ ਜੀ, ਸੱਤ ਪੰਜਾਹ ਸੋਲਾਂ, ਅੱਠ ਪੱਚੀ ਸੋਲਾਂ ਵਗੈਰਾ ਦੇ ਰੇਡੀਅਲ ਟਾਇਰ ਵੀ ਮਿਲ ਜਾਣ।
ਕੈਂਟਰ ਦੇ ਟਾਇਰ ਪਏ ਆ ਬਾਈ ਸਾਰੇ, ਹਰੇਕ ਤਰ੍ਹਾਂ ਦੇ ਤੁਹਾਨੂੰ ਵਹੀਕਲ ਦੇ ਟਾਇਰ ਮਿਲ ਜਾਣਗੇ। ਇੱਧਰ ਸਟਾਕ ਦਿਖਾ ਦੇ ਬਾਈ, ਇੱਧਰ ਬਥੇਰਾ ਸਟਾਕ ਪਿਆ ਅਲਾਏ ਦਾ। ਬਾਕੀ ਜਿਹੜਾ ਅਲਾਏ ਤੁਸੀਂ ਮੰਗੋਗੇ ਉਹ ਤੁਹਾਨੂੰ ਇੱਥੇ ਅਵੇਲੇਬਲ ਮਿਲ ਜੂਗਾ। ਤੇ ਆਜੋ ਤੁਹਾਨੂੰ ਲੋਕੇਸ਼ਨ ਆਪਾਂ ਇੱਕ ਵਾਰ ਫੇਰ ਦਿਖਾ ਦਿੰਨੇ ਆ ਕਿੱਥੇ ਖੜੇ ਆ ਆਪਾਂ। ਸ਼ਰਮਾ ਜੀ ਲੋਕੇਸ਼ਨ ਜ਼ਰੂਰ ਦੱਸ ਦਿਓ ਆਪਣਾ। ਅਰਵਿੰਦ, ਇਹ
ਲੋਕੇਸ਼ਨ ਹੈਗਾ ਜੀ ਬਠਿੰਡਾ ਰੋਡ, ਅਰਵਿੰਦ ਕਲੋਨੀ ਦੇ ਵਿੱਚ,
ਬਠਿੰਡਾ ਰੋਡ, ਅਰਵਿੰਦ ਕਲੋਨੀ ਦੇ ਵਿੱਚ।
ਅਰਵਿੰਦ ਕਲੋਨੀ।
ਤੇ ਬਾਕੀ ਬਾਈ ਇੱਕ ਜੇ ਕੋਈ ਟਾਇਰ ਪਾਉਂਦਾ ਇੱਥੇ ਹਨਾ, ਜੇ ਕੋਈ ਨਵਾਂ ਟਾਇਰ ਪਵਾ ਕੇ ਲਿਆਂਦਾ ਚਾਰੇ, ਉਹਨੂੰ ਤੁਸੀਂ ਅਲਾਈਨਮੈਂਟ ਦੀ ਜਾਂ ਉਹ ਵੀ ਦੱਸ ਦਿਓ ਕੀ ਕੀ ਸਹੂਲਤ ਦਿੰਦੇ ਆ।
ਹਾਂਜੀ ਹਾਂਜੀ।
ਕੰਪਿਊਟਰ ਦਾ ਆਪਾਂ ਬਾਹਰ ਜਾ ਕੇ ਚੱਲ ਕੇ ਦਿਖਾ ਦਈਏ, ਉਹ ਦੱਸੋ।
ਚਾਰੇ ਟਾਇਰ ਪਵਾਉਂਦਾ, ਅਲਾਈਨਮੈਂਟ, ਬੈਲੈਂਸਿੰਗ ਸਾਰਾ ਕੁਝ ਫ੍ਰੀ ਹੋਊਗਾ ਜੀ, ਫ੍ਰੀ ਆਫ ਕੋਸਟ ਹੈ, ਕੋਈ ਪੈਸਾ ਨਹੀਂ ਲਿਆ ਜਾਊਗਾ ਚਾਰੇ ਟਾਇਰਾਂ ਦੇ ਨਾਲ।
ਫ੍ਰੀ ਆ ਚਾਰੇ ਟਾਇਰਾਂ ਦੇ।
ਜੇ ਪਲੱਸ ਅਲਾਏ ਤੇ ਟਾਇਰ ਪਵਾਉਂਦਾ, ਉਹਦੇ ਵਾਸਤੇ ਹੋਰ ਵੀ ਆਈਟਮ ਹੈਗੀਆਂ ਸਾਡੇ ਕੋਲ।
ਉਹਦੇ ਵਾਸਤੇ ਇੱਕ ਵਾਰ ਆਪਾਂ ਬਾਹਰੋਂ ਲੋਕੇਸ਼ਨ ਦਿਖਾ ਦਈਏ। ਇੱਧਰ ਦੇਖ ਲਓ ਆਪਾਂ ਖੜੇ ਕਿੱਥੇ ਆ ਬਾਈ, ਕੋਟਕਪੂਰੇ ਖੜੇ ਆਂਗੇ। ਕੋਟਕਪੂਰਾ ਬਠਿੰਡਾ ਰੋਡ ਆ, ਅਰਵਿੰਦ ਕਲੋਨੀ ਆ, ਠੀਕ ਹੈ। ਇਹਦੇ ਵਿੱਚ ਬਾਈ ਹੈਗਾ ਨਵਲ ਟਾਇਰ, ਤੁਸੀਂ ਦੇਖ ਸਕਦੇ ਹੋ, ਨੰਬਰ ਥੱਲੇ ਚੱਲੀ ਜਾਂਦਾ, ਤੁਸੀਂ ਬਾਈ ਨੂੰ ਕਾਲ ਵੀ ਕਰ ਸਕਦੇ ਹੋ। ਆਜੋ ਬਾਈ ਅੱਗੇ ਹੋਰ ਕੀ ਆਫਰ ਦੇ ਰਹੇ ਆ?
ਚਾਰੇ ਟਾਇਰ ਤੇ ਅਲਾਏ ਦੋਵੇਂ ਚੀਜ਼ਾਂ ਪਾਉਂਦੇ ਆ ਤਾਂ ਆਪਾਂ ਨੂੰ ਆ ਇਹ ਪੰਪ ਫ੍ਰੀ ਦਿੱਤਾ ਜਾਊਗਾ ਜੀ।
ਲਾਏ ਪਾਉਂਦੇ ਆ
ਜਿਹੜੀ ਪੰਦਰਾਂ ਸੌ ਰੁਪਏ ਦੀ ਕੋਸਟ ਹੈ ਇਹਦੀ, ਹਵਾ ਭਰਨ ਵਾਲਾ ਪੰਪ ਫ੍ਰੀ ਦੇਵਾਂਗੇ ਜੀ, ਇਹ ਬਿਲਕੁਲ ਫ੍ਰੀ।
ਹਵਾ ਭਰਨ ਵਾਲਾ। ਅੱਛਾ, ਇਹ ਫਰੀ ਦਿਓਗੇ। ਲਓ ਵੀ ਇਹ ਆਫਰ ਚੱਲੀ ਜਾਂਦਾ
ਪਲੱਸ ਵਾਸ਼ਿੰਗ ਫ੍ਰੀ ਕਰ ਦਿਆਂਗੇ ਜੀ ਨਾਲ, ਗੱਡੀ ਦੀ ਵਾਸ਼ਿੰਗ ਫ੍ਰੀ ਕਰਕੇ ਦੇਵਾਂਗੇ ਜੀ ਸਾਰੀ।
ਸਾਰੀ।
ਹਾਂਜੀ ਹਾਂਜੀ, ਸਾਰੀ ਵਾਸ਼ਿੰਗ ਫ੍ਰੀ ਹੋਊਗੀ ਗੱਡੀ ਦੀ, ਕੋਈ ਵਾਸ਼ਿੰਗ ਨਹੀਂ ਕਰਦਾ ਹੋਊਗਾ, ਵਾਸ਼ਿੰਗ ਅਸੀਂ ਨਾਲ ਫ੍ਰੀ ਕਰਕੇ ਦੇਵਾਂਗੇ ਜੀ ਗੱਡੀ ਦੀ।
ਇੱਕ ਗੱਲ ਹੋਰ ਆ, ਜੇ ਬਾਈ ਜੇ ਬਾਈ ਨਾਲ ਯਾਰ ਤੁਸੀਂ ਜੁੜ ਜਾਂਦੇ ਆ ਪੱਕੇ ਤੌਰ ਤੇ ਵੀ ਗੱਡੀ ਕਿਤੇ ਪਾਸੇ ਲਿਆਣੀ ਨਹੀਂ, ਤੁਹਾਡੀ ਹਵਾ ਇੱਥੇ ਜਮਾ ਫਰੀ ਆ, ਪੈਂਚਰ ਵੀ ਬਾਈ ਮੈਂ ਨਾ ਵੀ ਜਿਹੜਾ ਬੰਦਾ ਜੁੜੂਗਾ ਯਾਰ ਪੈਂਚਰ ਤੱਕ ਦੇ ਵੀ ਪੈਸੇ ਨਹੀਂ ਬਾਈ ਲੈਂਦੇ।
ਪੈਂਚਰ ਦੇ ਪੈਸੇ ਲੈਂਦੇ ਹੀ ਨਹੀਂ ਜੀ ਅਸੀਂ, ਪਹਿਲਾਂ ਹੀ ਨਹੀਂ ਲੈਂਦੇ।
ਬਸ ਇਹਦੇ ਉੱਤੇ ਕੀ ਆ ਬਾਈ?
ਇਹਦੇ ਉੱਤੇ ਕੁਛ ਨਹੀਂ ਬਾਈ, ਪਰ ਜੁੜੋ ਬੰਦੇ ਨਾਲ। ਬੰਦਾ ਕਹਿੰਦਾ ਵੀ ਤੁਹਾਡਾ ਫਾਇਦਾ ਕਰੂੰਗਾ, ਪਰ ਫਾਇਦਾ ਹੀ ਕਰਨਾ।
ਪੈਂਚਰ ਦੇ ਅਸੀਂ ਪੈਸੇ ਨਹੀਂ ਲੈਂਦੇ, ਪੈਂਚਰ ਦੇ ਅਸੀਂ ਦਾਨ ਖਾਤੇ 'ਚ ਹੀ ਪਾਉਂਦੇ ਹਾਂ। ਕਦੇ ਵੀ ਨਹੀਂ ਲਏ, ਕਿਸੇ ਤੋਂ ਵੀ ਨਹੀਂ ਲਏ, ਅੱਜ ਵੀ ਨਹੀਂ ਲੈਂਦੇ, ਅਗਾਂਹ ਵੀ ਨਹੀਂ ਲੈਂਦੇ। ਜੋ ਜਿੰਨੀ ਸ਼ਰਧਾ ਪੰਜਾਹ ਦਿਨ ਸੌ ਦਿਨ ਦਾ ਜਿੰਨੇ ਦੇ ਜਾਂਦਾ, ਉਹ ਡੱਬੇ ਗਊਆਂ ਵਾਲੇ 'ਚ ਪਾਉਂਦਾ।
ਚੱਕੋ ਬਾਈ, ਚੱਕੋ ਇਦੋਂ ਵੱਡੇ ਆਫਰ ਤੇ ਆਹ ਵੇਖ ਲਓ, ਪੰਪ ਮਿਲ ਜਾਣਾ ਜੇ ਚਾਰੇ ਲਾਏ ਪਾਉਂਦੇ ਆ, ਚਾਰੇ ਟਾਇਰ ਪਾਉਂਦੇ ਆ। ਤਾਂ ਤੁਹਾਨੂੰ ਇੱਕ ਵੱਡੀ ਗੱਲ ਹੈ, ਇੱਥੇ ਆਨਲਾਈਨ ਸੁਵਿਧਾ ਮਿਲੂਗੀ, ਤੁਸੀਂ ਬਾਈ ਫੋਨ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਆ, ਪਰ ਜਾਣਕਾਰੀ ਉਹ ਬੰਦਾ ਲਵੋ ਜਿਹਨੇ ਟਾਇਰ ਪਾਉਣੇ ਆ, ਕਿ ਨਹੀਂ ਸ਼ਰਮਾ ਜੀ?
ਬਿਲਕੁਲ ਬਿਲਕੁਲ ਜੀ,
ਕਿਉਂਕਿ ਫਾਲਤੂ ਨਾ ਬਾਈ ਸਮਾਂ ਬਰਬਾਦ ਕਰੋ। ਇਹਨਾਂ ਦਾ ਵੀ ਵੱਡਾ ਬਾਈ ਕੰਮ ਆ ਹਨਾ, ਹੋਲਸੇਲ ਦਾ ਵੀ ਕੰਮ ਹੈਗਾ। ਜੇ ਕੋਈ ਹੋਰ ਵੀ ਜੁੜਨਾ ਚਾਹੁੰਦਾ ਬਾਈ ਬੰਦਾ ਨਾਲ, ਦੁਕਾਨਦਾਰ ਵੀ ਜੁੜਨਾ ਚਾਹੁੰਦਾ ਤੇ ਬਾਈ ਨਾਲ ਜੁੜ ਸਕਦਾ।
ਜ਼ਰੂਰ ਜ਼ਰੂਰ।
ਤੇ ਵੇਖ ਲਓ ਬਾਈ, ਸਟਾਕ ਇੱਕ ਵਾਰ ਦਿਖਾਤਾ, ਬਾਕੀ ਬਾਈ ਐਡਰੈਸ ਥੱਲੇ ਚੱਲੀ ਜਾਂਦਾ, ਤੇ ਇੱਕ ਵਾਰ ਜ਼ਰੂਰ ਪਹੁੰਚੋ, ਬਾਈ ਦਾ ਮੌਕਾ ਦਿਓ। ਪੰਜਾਬ 'ਚ ਰਹਿ ਕੇ ਬਾਈ ਆਪਦਾ ਕੰਮ ਕਰੀ ਜਾਂਦਾ ਹਨਾ। ਤੇ ਠੀਕ ਆ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ।